ਕਾਫੀ ਟਾਈਮ ਹੋ ਗਿਆ ਜੀ ਗਾਉਂਦਿਆਂ, ਪਰ ਕਦੀ ਕੋਈ ਧਾਰਮਿਕ ਗਾਣਾ ਕੀਤਾ ਨਹੀਂ ਸੀਗਾ।
ਸਾਡੇ ਮੁੰਡਿਆਂ ਦੇ ਨੌਜਵਾਨ ਮੁੰਡੇ ਨੇ ਹਨਾ, ਉਹਨਾਂ ਬਾਰੇ ਤੁਸੀਂ ਸ਼ਹੀਦੀ ਦਿਹਾੜਿਆਂ ਤੇ ਬਹੁਤ ਹੀ ਜੋਸ਼ ਵਾਲਾ ਗੀਤ ਗਾਇਆ ਜੀ।
ਸੰਤ ਸਿਪਾਹੀ ਸਤਿਗੁਰ ਜੀ, ਧੰਨ ਹੈ ਤੁਹਾਡੀ ਸਿੱਖੀ, ਇਹ ਸ਼ਹਿਦ ਤੋਂ ਮਿੱਠੀ ਏ, ਇਹ ਸ਼ਹਿਦ ਤੋਂ ਮਿੱਠੀ ਏ ਤੇ ਖੰਡੇ ਨਾਲੋਂ ਤਿੱਖੀ। ਸੰਤ ਸਿਪਾਹੀ ਸਤਿਗੁਰ ਜੀ, ਧੰਨ ਹੈ ਤੁਹਾਡੀ ਸਿੱਖੀ।
ਆਤਮਾ ਨੂੰ ਸ਼ਾਂਤੀ ਮਿਲਦੀ ਹੈ ਜੀ।
ਗਾਣੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਿਰਫ ਸ਼ੁਰੂਆਤ ਉਸ ਪਰਮਾਤਮਾ ਨੂੰ ਯਾਦ ਕਰਕੇ ਹੀ ਹੁੰਦੀ ਹੈ। ਕਾਲੀ ਬੋਲੀ ਰਾਤ ਹਨੇਰੀ ਤੇ ਕਿਹੜਾ ਆ ਮਿਲਾਵੇ, ਸਰਬੰਸ ਵਾਰ ਸਰਬੰਸ ਦਾਨੀ, ਹੋ ਮਾਛੀਵਾੜੇ ਤੁਰਿਆ ਜਾਵੇ, ਸਰਬੰਸ ਵਾਰ ਸਰਬੰਸ ਦਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Yogi Yogesh ਸਾਰਿਆਂ ਦਾ Jindabad Tv ਤੇ ਸਾਰਿਆਂ ਦਾ ਤਹਿ ਦਿਲ ਤੋਂ ਸਵਾਗਤ ਕਰਦਾ ਜੀ। ਅਸੀਂ ਅੱਜ ਉੱਥੇ ਆਏ ਹਾਂ ਜੀ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਮੁਗਲਾਂ ਨੂੰ ਧੂਲ ਚਟਾਈ, ਮੂੰਹ ਤੋੜ ਜਵਾਬ ਦਿੱਤਾ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਜੀ। ਤੇ ਉਸ ਮੌਕੇ ਬਹੁਤ ਸਾਰੇ ਧਾਰਮਿਕ ਗੀਤ ਰਿਲੀਜ਼ ਹੁੰਦੇ ਨੇ। ਇੱਕ ਗੀਤ ਰਿਲੀਜ਼ ਹੋਇਆ ਜੀ ਸੰਤ ਸਿਪਾਹੀ ਸਤਿਗੁਰ ਜੀ। ਉਸ ਗੀਤ ਨੂੰ ਬੁਲੰਦ ਆਵਾਜ਼ ਦੇਣ ਵਾਲੇ Inderbir Sidhu ਜੀ ਸਾਡੇ ਨਾਲ ਨੇ ਜੀ। ਅੱਜ ਤੁਹਾਨੂੰ ਮਿਲਾਉਂਦੇ ਆ ਜੀ ਉਹਨਾਂ ਨਾਲ। Inderbir Sidhu ਦਾ Jindabad Tv ਤੇ ਬਹੁਤ ਬਹੁਤ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Inderbir Sidhu ਜੀ, ਕਿੱਦਾਂ ਤੁਸੀਂ ਸਬੱਬ ਬਣਿਆ ਧਾਰਮਿਕ ਗੀਤ ਦਾ, ਸਾਨੂੰ ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ।
ਕਾਫੀ ਟਾਈਮ ਹੋ ਗਿਆ ਜੀ ਗਾਉਂਦਿਆਂ, ਪਰ ਕਦੀ ਕੋਈ ਧਾਰਮਿਕ ਗਾਣਾ ਕੀਤਾ ਨਹੀਂ ਸੀਗਾ। ਤੇ ਇਸ ਵਾਰ ਸਿਮਰਨਜੀਤ ਭਾਜੀ ਦਾ ਮੈਨੂੰ ਫੋਨ ਆਇਆ ਕਿ ਤੈਨੂੰ ਇੱਕ ਡੰਮੀ ਭੇਜਣ ਲੱਗਾ ਹੈ ਤੇ ਉਹ ਤੂੰ ਵੇਖੀ, ਜੇ ਤੈਨੂੰ ਚੰਗਾ ਲੱਗਦਾ ਸ਼ਬਦ ਤੇ ਕਰੀ। ਉਹ ਬਹੁਤ ਸੋਹਣਾ ਲਿਖਿਆ ਸੀ ਉਹਨਾਂ ਨੇ ਤੇ ਮੈਂ ਕਹਿ ਨਹੀਂ ਪਾਇਆ ਵੀ ਨਹੀਂ ਗਾਉਣਾ
ਜੀ। ਸਾਡੇ ਮੁੰਡਿਆਂ ਦੇ ਨੌਜਵਾਨ ਮੁੰਡੇ ਨੇ ਹਨਾ, ਉਹਨਾਂ ਬਾਰੇ ਤੁਸੀਂ ਸ਼ਹੀਦੀ ਦਿਹਾੜਿਆਂ ਤੇ ਬਹੁਤ ਹੀ ਜੋਸ਼ ਵਾਲਾ ਗੀਤ ਗਾਇਆ ਜੀ। ਉਹਦੇ ਸਾਨੂੰ ਚਾਰ ਲਾਈਨਾਂ ਤੁਸੀਂ ਸੁਣਾ ਦਿਓ ਪਲੀਜ਼।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਆਹ ਵਾਲਾ ਮਹੀਨਾ ਦਸੰਬਰ ਦਾ ਸਾਰਾ ਹੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦਾ ਸਾਰਾ ਸਰਬੰਸ ਵਾਰਿਆ ਗਿਆ ਸੀ ਇਸ ਮਹੀਨੇ ਦੇ ਲਾਸਟ ਤੱਕ। ਤੇ ਬਹੁਤ ਸਾਰੇ ਸ਼ਬਦ ਆਉਂਦੇ ਨੇ, ਬਾਕੀ ਸਾਰੇ ਆਰਟਿਸਟ ਸ਼ਬਦ ਕਰਦੇ ਨੇ। ਸੋ ਮੈਂ ਆਪਣੇ ਸ਼ਬਦ ਦੀਆਂ, ਜਿਹੜਾ ਸੰਤ ਸਿਪਾਹੀ ਰਿਲੀਜ਼ ਹੋਇਆ, ਉਹਦੀਆਂ ਦੋ ਲਾਈਨਾਂ ਤੁਹਾਨੂੰ ਮੈਂ ਜ਼ਰੂਰ ਸੁਣਾਉਣਾ।
ਹੋ ਸੰਤ ਸਿਪਾਹੀ ਸਤਿਗੁਰ ਜੀ, ਧੰਨ ਹੈ ਤੁਹਾਡੀ ਸਿੱਖੀ। ਸੰਤ ਸਿਪਾਹੀ ਸਤਿਗੁਰ ਜੀ, ਧੰਨ ਹੈ ਤੁਹਾਡੀ ਸਿੱਖੀ। ਇਹ ਸ਼ਹਿਦ ਤੋਂ ਮਿੱਠੀ ਏ, ਇਹ ਸ਼ਹਿਦ ਤੋਂ ਮਿੱਠੀ ਏ ਤੇ ਖੰਡੇ ਨਾਲੋਂ ਤਿੱਖੀ। ਸੰਤ ਸਿਪਾਹੀ ਸਤਿਗੁਰ ਜੀ, ਧੰਨ ਹੈ ਤੁਹਾਡੀ ਸਿੱਖੀ।
ਵਾਹ ਜੀ ਵਾਹ, ਸੰਤ ਸਿਪਾਹੀ ਸਤਿਗੁਰ ਜੀ, ਧੰਨ ਹੈ ਤੁਹਾਡੀ ਸਿੱਖੀ। ਕਿੰਨੇ ਸੋਹਣੇ ਬੋਲ ਲਿਖੇ, ਆਤਮਾ ਨੂੰ ਸ਼ਾਂਤੀ ਮਿਲਦੀ ਹੈ ਜੀ। ਇਹ ਬੋਲ ਕਿਹਨੇ ਲਿਖੇ Inderbir ਜੀ?
ਇਹ ਜਿਵੇਂ ਕਿ ਬਹੁਤ ਵੱਡਾ ਨਾਂ ਹੈ ਜੀ ਸਿਮਰਨਜੀਤ ਹੁੰਦਲ ਭਾਜੀ, ਫਿਲਮ ਇੰਡਸਟਰੀ ਦੇ ਵਿੱਚ ਫਿਲਮਾਂ ਬਹੁਤ ਕੀਤੀਆਂ ਨੇ, ਫਿਲਮ ਡਾਇਰੈਕਟਰ ਨੇ, ਤੇ ਉਹਨਾਂ ਦਾ ਲਿਖਿਆ ਹੋਇਆ ਸ਼ਬਦ ਹੈ ਤੇ ਮਿਊਜ਼ਿਕ ਕੀਤਾ ਪ੍ਰਿੰਸ ਸੱਗੂ ਵੀਰੇ ਨੇ। ਤੇ ਜਿੱਥੋਂ ਰਿਲੀਜ਼ ਹੋਇਆ ਇਹ ਗਾਣਾ, ਲੇਬਲ ਕੰਪਨੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਬਰਕਤ ਸਟੂਡੀਓ ਦੇ ਉੱਤੇ ਪ੍ਰੋਡਿਊਸ ਕੀਤਾ ਮੇਰੇ ਵੱਡੇ ਭਾਜੀ ਗੁਰਵਿੰਦਰ ਸਿੰਘ ਸੰਧੂ ਸਾਹਿਬ ਨੇ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ, ਬਹੁਤ ਸੋਹਣਾ ਲਿਖਿਆ ਜੀ, ਬਹੁਤ ਸੋਹਣੇ ਬੋਲ ਹੈ ਜੀ।
ਜਦੋਂ ਵੀ ਮੈਂ ਸਟੇਜ ਤੇ ਜਾਂਦਾ, ਸਟੇਜ ਤੇ ਜਾਣ ਤੋਂ ਬਾਕੀ ਗਾਣੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਸਿਰਫ ਸ਼ੁਰੂਆਤ ਉਸ ਪਰਮਾਤਮਾ ਨੂੰ ਯਾਦ ਕਰਕੇ ਹੀ ਹੁੰਦੀ ਹੈ। ਉਹਦੀਆਂ ਮੈਂ ਦੋ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਦਾ, ਬਹੁਤ ਸੋਹਣਾ ਸ਼ਬਦ ਹੈ ਉਹ ਵੀ
ਜੀ।
ਪਹਿਲਾਂ ਪਿਤਾ ਗਏ ਫਿਰ ਰਾਜ ਗਿਆ, ਫਿਰ ਪਿਆ ਵਿਛੋੜਾ ਸਰਸਾ ਤੇ, ਉੱਤੋਂ ਠੱਕਾ ਚੱਲਦਾ ਲੋਹੜੇ ਦਾ, ਲਾਲੀ ਛਾ ਗਈ ਸੀ ਅਰਸ਼ਾਂ ਤੇ। ਕਾਲੀ ਬੋਲੀ ਰਾਤ ਹਨੇਰੀ, ਕਾਲੀ ਬੋਲੀ ਰਾਤ ਹਨੇਰੀ ਤੇ ਕਿਹੜਾ ਆਣ ਮਿਲਾਵੇ। ਸਰਬੰਸ ਵਾਰ ਸਰਬੰਸ ਦਾਨੀ, ਹੋ ਮਾਛੀਵਾੜੇ ਤੁਰਿਆ ਜਾਵੇ। ਸਰਬੰਸ ਵਾਰ ਸਰਬੰਸ ਦਾਨੀ, ਮਾਛੀਵਾੜੇ ਤੁਰਿਆ ਜਾਵੇ। ਸਰਬੰਸ ਵਾਰ ਸਰਬੰਸ ਦਾਨੀ। ਜਦ ਅਜੀਤ ਸਿੰਘ ਨੇ ਜੰਗ ਲੜੀ, ਵੱਡਾ ਹੌਸਲਾ ਕਰ ਮੁਸਕਾਏ ਸੀ। ਬੜੇ ਮਾੜੇ ਦਿਨ ਦਸੰਬਰ ਦੇ ਸਿੱਖ ਕੌਮ ਦੇ ਉੱਤੇ ਆਏ ਸੀ। ਦੱਸੋ ਕਿਹੜਾ ਬਾਪ ਹੈ ਦੁਨੀਆ ਤੇ, ਕਿਹੜਾ ਬਾਪ ਹੈ ਦੁਨੀਆ ਤੇ ਜੋ ਪੁੱਤਾਂ ਤੋਂ ਜੰਗ ਲੜਾਏ। ਸਰਬੰਸ ਵਾਰ ਸਰਬੰਸ ਦਾਨੀ, ਮਾਛੀਵਾੜੇ ਤੁਰਿਆ ਜਾਵੇ। ਸਰਬੰਸ ਵਾਰ ਸਰਬੰਸ ਦਾਨੀ, ਹੋ ਮਾਛੀਵਾੜੇ ਤੁਰਿਆ ਜਾਵੇ। ਸਰਬੰਸ ਵਾਰ ਸਰਬੰਸ ਦਾਨੀ।
ਬਹੁਤ ਸੋਹਣਾ ਇੱਕ ਸਬੱਬ ਬਣਿਆ ਤੁਹਾਡੇ ਨਾਲ ਮਿਲਣ ਦਾ, ਅੱਜ ਤੁਹਾਡੇ ਨਾਲ ਮਿਲੇ ਹਾਂ ਅਸੀਂ ਜੀ।
ਪਰਮਾਤਮਾ ਸਬੱਬ ਬਣਾਉਂਦਾ ਹੈ ਜੀ।
ਬਿਲਕੁਲ ਜੀ। ਤੁਹਾਡੇ ਹੋਰ ਵੀ ਕੋਈ ਆਇਆ ਧਾਰਮਿਕ ਗੀਤ ਪਹਿਲਾਂ?
ਤੇ ਪਹਿਲਾਂ ਕੋਈ ਧਾਰਮਿਕ ਗ- ਗੀਤ ਨਹੀਂ ਆਇਆ। ਸੋ ਹੋਰ ਕਾਫੀ ਗਾਣੇ ਕੀਤੇ ਨੇ, ਉਹਨਾਂ ਵਿੱਚੋਂ ਸਰੋਤਿਆਂ ਨੇ ਕਈਆਂ ਨੂੰ ਬਹੁਤ ਪਿਆਰ ਵੀ ਦਿੱਤਾ ਹੈ। ਸੋ ਧਾਰਮਿਕ ਗਾਣਾ ਮੇਰਾ ਪਹਿਲੀ ਵਾਰ ਹੀ ਕੀਤਾ ਮੈਂ।
ਵਾਹ ਜੀ ਵਾਹ, ਬਹੁਤ ਹੀ ਸੁਰੀਲੀ ਆਵਾਜ਼ ਹੈ ਜੀ। ਦਿਲ ਕਰਦਾ ਹੈ ਕਿ ਅਸੀਂ ਤੁਹਾਡੀ ਆਵਾਜ਼ ਸੁਣੀ ਜਾਈਏ, ਪਰ ਜੀ ਸਮਾਂ ਇਜਾਜ਼ਤ ਨਹੀਂ ਦਿੰਦਾ ਜੀ। ਬਹੁਤ ਹੀ ਜਲਦ ਅਸੀਂ Inderbir Sidhu ਨਾਲ ਲੰਬੀ ਮੁਲਾਕਾਤ ਕਰਾਂਗੇ ਜੀ। ਤੇ ਹੁਣ ਤੁਹਾਡੇ ਤੋਂ ਇਜਾਜ਼ਤ ਚਾਹੁੰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਦੇ ਰਹੋ ਜੀ Jindabad Tv। ਧੰਨਵਾਦ।